ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 351 ਅੰਕ ਤੇ ਮਾਲਕ ਕਿਰਪਾ ਕਰ ਰਹੇ ਆ। ਨਾਮ ਦੀ ਦਾਤ ਬਖਸ਼ ਰਹੇ ਆ। ਜਬ ਲਗ ਰਿਦੈ ਨ ਆਵਹਿ ਯਾਦਿ। ਜਿੰਨਾ ਚਿਰ ਹਿਰਦੇ ਦੇ ਵਿੱਚ ਯਾਦ ਨਹੀਂ ਬਣੀ ਰਹਿੰਦੀ, ਓਨਾ ਤੱਕ ਭਗਤੀ ਦਾ ਆਨੰਦ ਨਹੀਂ ਆਉਂਦਾ। ਆਨੰਦ ਨਹੀਂ ਮਿਲਦਾ ਹੈਗਾ। ਮੇਰੇ ਪਰਮੇਸ਼ਰ ਕਹਿੰਦੇ ਆ, ਵਾਜਾ ਮਤ ਪਖਾਵਜ ਭਾਉ, ਜਿੰਨਾ ਚਿਰ ਪਿਆਰ ਨਹੀਂ ਪੈਂਦਾ, ਓਨਾ ਤੱਕ ਆਨੰਦ ਨਹੀਂ ਮਿਲਦਾ। ਹੋਏ ਆਨੰਦ ਸਦਾ ਮਨ ਚਾਉ ਚਾਅ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਵ ਸਖੀ ਕਰੇ ਮੰਦਰ ਬਣਿਆ। ਜਿੰਨਾ ਤੱਕ ਅਸੀਂ ਮਾਲਕ ਦੀ ਆਵਾਜ਼ ਨਹੀਂ ਸੁਣਦੇ, ਪਿਓ ਦੀ, ਪਰਮੇਸ਼ਰ ਦੀ, ਉਹਨੂੰ ਪਹਿਚਾਣਦੇ ਨਹੀਂ, ਸਾਡਾ ਦੇਣਾ ਪ੍ਰਵਾਨ ਨਹੀਂ ਹੁੰਦਾ। ਹੈ ਸਾਡੇ ਅੰਦਰ ਬੈਠਾ। ਕਹਿੰਦੇ ਮਾਲਕ ਕਹਿੰਦਾ, ਜੇ 100 ਵਰਿਆ ਜੀਵਨ ਖਾਣ, ਜੇ ਅਸੀਂ ਹਜ਼ਾਰਾਂ ਸਾਲ ਵੀ ਖਾਈ ਪੀ ਜਾਈਏ, ਮਾਲਕ ਦੀ ਪਹਿਚਾਣ ਨਹੀਂ ਕੀਤੀ, ਸਾਡੇ ਹਿਰਦੇ ਵਿੱਚ ਵਸਿਆ ਨਹੀਂ, ਸਾਡਾ ਦਿਨ ਪ੍ਰਵਾਨ ਨਹੀਂ ਹੈਗੇ। ਖਸਮ ਪਛਾਣੇ ਸੋ ਦਿਨ ਪ੍ਰਵਾਨ, ਉਹ ਪ੍ਰਵਾਨ ਹੁੰਦਾ ਜਿਹਨਾਂ ਨੇ ਮਾਲਕ ਨੂੰ ਪਹਿਚਾਣ ਕਰ ਲਈ। ਪਹਿਚਾਣ ਕਿਵੇਂ ਕਰਨੀ ਆਪਾਂ? ਦਸਵੇਂ ਦਵਾਰ ਵਿੱਚ ਜਾ ਕੇ, ਜਿੱਥੇ ਮਾਲਕ ਕਹਿੰਦਾ, ਗੁਰੂ ਦੁਆਰੇ ਹਮਰਾ ਵਿਆਹ ਜੇ ਹੋਆ, ਜਾਂ ਸਭ ਮਿਲਿਆ ਤਾਂ ਜਾਣਿਆ। ਜੇ ਅਸੀਂ ਦਸਵੇਂ ਦਵਾਰ ਤੇ ਗਏ, ਸਾਰੇ ਨਾਰਾ ਮਾ। ਜਿੰਨਾ ਚਿਰ ਦਸਵੇਂ ਦਵਾਰ ਤੇ ਨਹੀਂ ਜਾਂਦਾ, ਸਾਡੀ ਜਿਵੇਂ ਤੇਰੇ ਕੋਲ ਬੱਚਾ ਬੱਚੀ ਦੇ ਫੇਰੇ ਕਰਾਉਂਦੇ ਆ ਜਾਂ ਆਨੰਦ ਕਰਾਉਂਦੇ ਆ, ਅਸੀਂ ਗੁਰੂ ਦੀ ਹਜ਼ੂਰੀ 'ਚ ਉਹਨਾਂ ਸਾਡੇ ਮੰਨੇ ਨਹੀਂ ਜਾਂਦੇ।
ਕਿਉਂ ਸਾਡਾ ਜਿਹੜਾ ਗੁਰਸਿੱਖੀ ਦੇ ਵਿੱਚ ਦ੍ਰਿਸ਼ਟਾਂਤ ਆ, ਗੁਰੂ ਨਾਨਕ ਦੇ ਦਰ 'ਤੇ ਲਾਵਾਂ ਲੈ ਕੇ ਸਾਡੇ ਸਿੱਖੀ ਦੇ ਦ੍ਰਿਸ਼ਟਾਂਤ ਵਿੱਚ ਅਸੀਂ ਦੁਨਿਆਵੀ ਵਰ ਪਾ ਸਕਦੇ ਹਾਂ। ਇਹ ਤਾਂ ਨੇ ਸੁਰਤੀਆਂ ਵਾ, ਆਪਾਂ ਆਪਣਾ ਮਾਲਕ ਪਤੀ ਆ। ਜਿੰਨਾ ਕਿ ਅਸੀਂ ਦਸਵੇਂ ਦਵਾਰ ਦੇ ਵਿੱਚ ਅਸੀਂ ਮਨ ਦੀ ਸੇਜ ਨਹੀਂ ਬਣਾਉਂਦੇ, ਓਨਾ ਚਿਰ ਮਾਲਕ ਸਾਡੇ ਸੇਜ 'ਤੇ ਆਉਂਦਾ ਨਹੀਂ। ਸੇਜ ਬਣਦੀ ਤਾਂ ਵਾ ਜੇ ਅਸੀਂ ਕਾਰਜ ਨੂੰ ਸਹੀ ਤਰੀਕੇ ਨਾਲ ਵਰਤਾਵਾਂਗੇ। ਆਪਣਾ ਕਾਰਜ ਅਸੀਂ ਆਪ ਸਵਾਰਨਾ ਹੁੰਦਾ, ਆਪਣਾ ਕਾਰਜ ਆਪ ਸਵਾਰੇ ਹੋਰਨ ਕਾਰਜ ਨਾ ਹੋਈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ। ਜਿੰਨਾ ਤੱਕ ਅਸੀਂ ਮੁਖ ਨਾਲ ਮਿੱਠਾ ਨਹੀਂ ਬੋਲਦੇ, ਇੱਕ ਦੂਜੇ ਨੂੰ ਚੰਗਾ ਨਹੀਂ ਮੰਨਦੇ, ਓਨਾ ਚਿਰ ਸਾਡਾ ਕਾਰਜ ਹੁੰਦਾ ਨਹੀਂ ਹੈਗਾ। ਇਹਦੇ ਵਿੱਚ ਰੁਕਾਵਟਾਂ ਬਹੁਤ ਪੈਂਦੀਆਂ। ਤੁਸੀਂ ਚੰਗਾ ਮੰਨਣ ਦੀ ਗੱਲ ਵੀ ਕਰੋ ਤਾਂ ਵੀ ਰੁਕਾਵਟ ਪੈ ਜਾਂਦੀ ਹੈ। ਕਿਉਂ? ਕਾਲ ਦਾ ਬਹੁਤ ਜ਼ੋਰ ਆ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੁੱਝੇ ਕੋਇ। ਕਿਉਂ ਸਾਰਿਆਂ ਦਾ ਖਸਮ ਮਾਲਕ। ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ। ਜੇ ਉਹ ਸਾਡੇ 'ਤੇ ਨਜ਼ਰ ਕਰਦਾ ਹੋਵੇ ਤਾਂ ਸੁਹਾਗਣ ਬਣ ਸਕਦਾ ਸੀ। ਜਿਸਨੂੰ ਨਦਰ ਕਰੇ ਤਾਂ ਸੁਹਾਗਣ ਹੋਏ। ਜਿੰਨਾ ਕਿ ਸਾਡਾ ਮਨ ਹਿਰਦੇ ਦੇ ਵਿੱਚ ਯਾਦ ਨਹੀਂ ਰੱਖਦਾ, ਓਨਾ ਤੱਕ ਅਸੀਂ ਕਾਮਯਾਬ ਨਹੀਂ ਹੋ ਸਕਦੇ। ਕੋਈ ਗੱਲਾਂ ਹੀ ਰਹਿ ਜਾਣੀਆਂ। ਕੋਈ ਕੀਰਤਨ ਕਰਦਾ, ਬਾਣੀ ਪੜ੍ਹਦਾ, ਵਾਹਿਗੁਰੂ ਕਰਦਾ, ਮਾਲਕ ਨੇ ਕਿਰਪਾ ਕੀਤੀ ਹੈ ਨਾ। ਜਿਹੜਾ ਕੀਰਤਨ ਆ, ਕਲਯੁਗ ਪ੍ਰਧਾਨਗੀ ਆ, ਪਰ ਹੈ ਕਿਹੜੇ ਕੀਰਤਨ ਦੀ? ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲੈ ਧਿਆਨਾ। ਜਿਹੜਾ ਧਿਆਨ ਲਾ ਕੇ ਕੀਰਤਨ ਕਰਦਾ, ਆਪ ਜਪਦਾ, ਲੋਕਾਂ ਨੂੰ ਜਪਾਉਂਦਾ, ਉਹ ਪ੍ਰਵਾਨ ਆ, ਜਿਹਦੇ ਰਸ ਆਉਂਦਾ। ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲੈ ਧਿਆਨਾ, ਆਪ ਜਪੇ ਸਗਲੇ ਕੁਲ ਤਾਰੇ, ਤਾਂ ਦਰਗਾਹ ਪਤ ਜਾਇਦਾ। ਦਰਗਾਹ 'ਚ ਮੰਨਿਆ ਜਾਂਦਾ। ਉਹ ਤਾਂ ਮੰਨਿਆ ਜਾਂਦਾ ਜੇ ਅਸੀਂ ਉਹ ਸ਼ਬਦ ਦੇ ਜੋਗੀ ਬਣ ਜਾਈਏ, ਦਰਸ਼ਨਾਂ ਦੇ। ਵੀਣਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ, ਸ਼ਬਦ ਅਨਾਹਦ ਸੋ ਸਹੁ ਰਾਤਾ, ਨਾਨਕ ਕਹੇ ਵਿਚਾਰਾ।
ਹੁਣ ਨਾਨਕ ਲਿਖਿਆ ਨੇ, ਨੰਨੇ ਕੰਨਾ ਨੰਨਾ ਕੱਕੇ ਨੂੰ ਔਂਕੜ ਲਾਇਆ। ਜਿਹੜਾ ਤ੍ਰੈ ਗੁਣ ਦੇ ਵਿੱਚ ਨਾਨਕ ਆਇਆ, ਜਿਹੜਾ ਬੋਲ ਰਿਹਾ ਸ਼ਬਦ ਆ, ਉਹ ਕਹਿ ਰਿਹਾ ਗੱਲਾਂ ਨਾਲ ਨਹੀਂ ਮਿਲਣਾ ਨੇ। ਕਰਮ ਕਰਤੂਤ ਬੇਲ ਵਿਸਤਾਰੀ, RAM ਨਾਮ ਫਲ ਹੁਆ। ਅਸੀਂ ਇੱਕ ਕਰਮ ਬਣਾਉਣਾ ਪੈਣਾ ਸਾਨੂੰ। ਕਰਮ ਕਿਹੜਾ ਹੁੰਦਾ? ਯਾਦ ਰੱਖਣਾ। ਜਦ ਅਸੀਂ ਯਾਦ ਰੱਖਾਂਗੇ, ਸਾਡੀ ਇੱਕ ਵੇਲ ਇੱਕ ਡੋਰੀ ਬਣ ਜੂਗੀ। ਗੁਰੂ ਨਾਨਕ ਕਹਿੰਦਾ ਵੀ ਜੇ ਤੁਸੀਂ ਰਤਨ ਨੂੰ ਪਾ ਲਿਆ, ਫਿਰ ਲੁਕਾਉਣ ਦਾ ਕੀ ਮਤਲਬ? ਰਤਨ ਉਪਾਏ ਧਰੇ ਖੀਰ ਮੱਥਿਆ, ਹੋਰ ਭਖਲਾਵੇ ਜੇ ਅਸੀਂ ਕੀਆ। ਜਿਹੜਾ ਰਤਨ ਮਿਲਿਆ ਵਾ, ਉਹ ਮਾਲਕ ਦੇ ਦਰ 'ਤੇ ਮਿਲਿਆ। ਰਤਨ ਕੀ ਆ? ਨਾਮ। ਉਹਦੇ ਵਿੱਚ ਰਸ, ਜਿਹਨੂੰ ਅੰਮ੍ਰਿਤ ਨਾਮ ਦਾ ਨਾਮ ਮਿਲ ਪਿਓ ਪਾਏ। ਰਤਨ ਪਾਏ ਧਰੇ ਖੀਰ ਮੱਥਿਆ, ਜਿਹੜੀ ਮਸਤਕ ਹੈ, ਮਸਤਕ ਹੈ, ਇਹਦੇ ਆਲੇ ਦੁਆਲੇ ਚੱਲਦਾ ਆਨੰਦ ਵਾਜੇ ਸਹਿ ਧੁਨ। ਹੋਰ ਭਖਲਾਏ ਜੇ ਅਸੀਂ ਕੀਆ। ਕਹਿੰਦਾ ਅਸੀਂ ਸਾਡਾ ਬੋਲਣ ਨਾਲ ਉੱਧਰ ਮਾਲਕ ਬੋਲ ਰਿਹਾ, ਉੱਧਰ ਅਸੀਂ ਮਾਲਕ ਨੂੰ ਸੁਣਾ ਰਹੇ ਹਾਂ। ਇਹ ਤਰ੍ਹਾਂ ਮਾਲਕ ਸਾਡੇ ਖੁਸ਼ ਆ, ਸਾਡੇ 'ਤੇ ਕਿਰਪਾ ਕਰਦਾ ਵੀ ਤੂੰ ਹੁਣ ਮੇਰੀ ਬਾਤ ਸੁਣ, ਫਿਰ ਅੰਮ੍ਰਿਤ ਪੀ, ਵੀ ਤੂੰ ਮਸਤ ਹੋ ਜਾ। ਕੀ ਕਹਿੰਦਾ ਮਾਲਕ? ਅਨਾਹਦ ਵਾਜੇ ਸ਼ਬਦ ਨਿਰੰਜਨ ਕੀਆ। ਬਈ ਉਹਦੇ ਨਾਲ ਹੈਗਾ ਤਿਸ ਰੂਪ ਨਾ ਰੇਖ, ਉਹਦਾ ਰੂਪ ਰੰਗ ਨਹੀਂ ਹੈਗਾ, ਇੱਕ ਸੁਣਿਆ ਜਾ ਸਕਦਾ। ਜਿਹੜਾ ਮਾਲਕ ਹੈ ਨਾ, ਸੁਣਿਆ ਜਾ ਸਕਦਾ। ਅਸੀਂ ਤਾਂ ਇੱਕ ਮਹਿਮਾਨ ਆ। ਮਹਿਮਾਨ ਦਾ ਮਤਲਬ ਹੁੰਦਾ ਵੀ ਹੁਣ ਜਿਵੇਂ ਤੇਰੇ ਕੋਲ ਦੇ ਪ੍ਰਾਹੁਣੇ ਆਉਂਦੇ ਆ, ਕਿੰਨਾ ਕੁ ਚਿਰ ਰਹਿੰਦੇ ਆ? ਇੱਕ ਦਿਨ, ਦੋ ਦਿਨ, ਹੁਣ ਤਾਂ ਮੇਰੇ ਖਿਆਲ ਟਾਈਮ ਹੈ ਹੀ ਨਹੀਂ ਕਿਸੇ ਕੋਲ। ਇਸ ਤਰ੍ਹਾਂ ਸਾਡੀ ਜਿਹੜੀ ਜ਼ਿੰਦਗੀ ਆ, ਇਹ ਮਹਿਮਾਨ ਦੇ ਰੂਪ 'ਚ ਆ।
ਅਸੀਂ ਇੱਕ ਆਪਣੇ ਆਪ ਨੂੰ ਵਿਚਾਰਨਾ ਵੀ ਅਸੀਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ। ਮਨ ਕੀ ਮਤ ਮਤਾ ਗਲਤ ਮਤਾ, ਵੀ ਆਪਣੇ ਆਪ ਜੋ ਕੁਛ ਬੋਲੀਏ ਸਭ ਖਤੋ ਖਤਾ, ਜਿਹੜੇ ਬੋਲਦਾ ਕਿਤੇ ਉਹ ਇਹ ਤਾਂ ਨਹੀਂ ਸਾਡਾ ਬਿਰਥਾ ਜਾ ਰਿਹਾ, ਇਹ ਖਿਆਲ ਕਰਨਾ। ਫਿਰ ਕੀ ਕਰਾਂਗੇ? ਕਿਆ ਮੂੰਹ ਲੈ ਕੀਚੇ ਅਰਦਾਸ, ਕਿਹੜੀ ਅਰਦਾਸ ਲੈ ਕੇ ਕਰਾਂਗੇ ਮੂੰਹ ਲੈ ਕੇ? ਪਾਪ ਪੁੰਨ ਦੋ ਸਾਖੀ ਪਾਸ, ਪਾਪ ਪੁੰਨ ਕੀ ਆ, ਇਹ ਦੋ ਭਰਾ ਵਾ। ਜਿੱਥੇ ਗੁਰੂ ਨਾਨਕ ਦੱਸਦੇ ਆ ਮੇਰੇ ਪਰਮੇਸ਼ਰ, ਪਾਪ ਪੁੰਨ ਦੋਨੇ ਭਾਈ, ਦੋਏ ਮਿਲ ਕੇ ਸ੍ਰੇਸ਼ਟ ਪਾਈ। ਦੋਏ ਮਾਰ ਜਾਏ ਕਿਤ ਕਰਾਵੇ, ਸਹਿਜ ਸਾ ਮਿਲਾਵਣਿਆ। ਕਹਿੰਦਾ ਦੋਹਾਂ ਨੂੰ ਮਾਰ ਦਿਓ, ਮਤਲਬ ਮਨ ਦੀ ਆਸਾ ਮਾਰ ਦਿਓ, ਮਨਸਾ ਮਾਰ ਦਿਓ, ਮਾਲਕ ਦੇ ਦਰ 'ਤੇ ਛੱਡ ਦਿਓ ਵੀ ਸੱਚੇ ਪਾਤਸ਼ਾਹ ਸਾਡੇ ਕਿਰਪਾ ਕਰ ਵੀ ਅਸੀਂ ਕਰਮਹੀਣ ਹਾਂ, ਸੇ ਕਰਮਹੀਣ ਨਾਮ ਨਾ ਧਿਆਵੇ ਵੀ ਸਾਡੇ 'ਚ ਕੋਈ ਪਾਵਰ ਨਹੀਂ ਹੈਗੀ। ਫਿਰ ਮਾਲਕ ਦੱਸਦੇ ਆ ਵੀ ਕਹਿੰਦੇ ਇੱਕ ਆਵੇ ਇੱਕ ਜਾਵੇ ਆਈ, ਇੱਕ ਭੋਗ ਕੇ ਜੂਨਾਂ ਜਾ ਰਹੇ ਆ, ਇੱਕ ਜੂਨਾਂ ਨੂੰ ਦੁਬਾਰੇ ਲੈ ਰਹੇ ਆ, ਆ ਰਹੇ ਆ। ਇੱਕ ਹਰ ਰਾਤੇ ਰਹੇ ਸਮਾਈ, ਇੱਕ ਸਮਾ ਗਏ, ਇੱਕ ਤ੍ਰਿਗੁਣ 'ਚ ਜੂਨਾਂ 'ਚ ਪੈ ਗਏ। ਇੱਕ ਧਰਨ ਗਗਨ ਮੈਂ ਠੌਰ ਨਾ ਪਾਵੇ, ਕਹਿੰਦਾ ਇਹ ਧਰਨ 'ਤੇ ਜੇ ਮਾਤਾ ਦੇ ਗਰਭ 'ਚ ਆਪਣਾ ਹੋਇਆ ਵਾਸਾ, ਉੱਥੇ ਅਸੀਂ ਬੈਠੇ ਨਹੀਂ ਕਦੇ, ਅਸੀਂ ਵੱਡੇ ਬਣ ਕੇ। ਕਹਿੰਦੇ ਅਸੀਂ ਜਦ ਮਾਤਾ ਦੇ ਗਰਭ ਵਿੱਚ ਸੀਗੇ, ਉਹ ਟਾਈਮ 'ਤੇ ਸਾਡੇ ਅੰਦਰ ਆਨੰਦ ਬਾਜੇ ਵੱਜਦੇ ਸੀਗੇ। ਉਸ ਵਾਜੇ ਨੂੰ ਸੁਣ ਸੁਣ ਕੇ ਸਾਨੂੰ ਰਸ ਆਉਂਦਾ ਸੀ, ਸਾਡਾ ਸਰੀਰ ਉਸੇ ਰਸ ਨਾਲ ਪਲਿਆ ਜਿਹੜੀ ਸੂਖਮ ਨਾੜੀ ਆ ਆਪਣੇ ਅੰਦਰ ਰੀੜ੍ਹ ਦੀ ਹੱਡੀ ਵਿੱਚ, ਉਹਦੇ ਨਾਲ ਮਾਲਕ ਨੇ ਰਸ ਦਿੱਤਾ ਜਿਹੜਾ ਕਿ ਇਹ ਕਿਲ੍ਹੇ ਵਿੱਚ ਬੰਦ ਕੀਤਾ ਸੀ। ਮਾਤਾ ਦੇ ਗਰਭ ਦੇ ਵਿੱਚ ਇਹਦੇ ਉੱਪਰ ਇੱਕ ਬਲੈਡਰ ਬਣਾਇਆ ਪਾਣੀ ਦਾ, ਜਿਹਦੇ ਵਿੱਚ ਇਹ ਅੰਦਰ ਬੰਦ ਆ, ਇਹਦੇ ਉੱਪਰ ਦੀ ਗੰਦ ਜਾ ਰਿਹਾ। ਇਹ ਉਹ ਟਾਈਮ 'ਤੇ ਮਿੰਨਤਾਂ ਕਰਦਾ, ਸੱਚੇ ਪਾਤਸ਼ਾਹ ਮੈਨੂੰ ਕੱਢ ਇੱਥੋਂ। ਬਾਹਰ ਆ ਕੇ ਫਿਰ ਅਗਨ 'ਚ ਫੇਰ ਫਸ ਗਿਆ। ਮਾਲਕ ਨੇ ਰੱਖ ਤੇ ਆਪ ਕੀਤੀ ਆ, ਪੂਰੇ ਤਾਲ ਜਾਣੇ ਸਲਾਹ, ਜੇ ਅਸੀਂ ਉਹ ਤਾਲ ਨੂੰ ਜਾਣ ਲਾਂਗੇ, ਸੁਣ ਲਾਂਗੇ ਪਿਆਰ ਭਾਵਨਾ ਨਾਲ, ਹੋਰ ਨੱਚਣਾ ਖੁਸ਼ੀਆਂ ਮਨ ਮਾ। ਕਹਿੰਦਾ ਉਹਦੇ ਤੋਂ ਕੋਈ ਖੁਸ਼ੀ ਨਹੀਂ ਹੈਗੀ ਜਿਹੜੀ ਮਤਲਬ ਮਾਲਕ ਦੇ ਦਰ ਦੀ ਆਵਾਜ਼ ਆ, ਉਹਦੇ ਬਰਾਬਰ ਦੀ ਕੋਈ ਖੁਸ਼ੀ ਨਹੀਂ ਹੈਗੀ।
ਸਾਡਾ ਮਾਤਨਾ ਅਸੀਂ ਸੁਣਨਾ, ਗੁਰੂ ਸਿੱਖਿਆ ਸੁਣਨੀ। ਸਿੱਖ ਸਭਾ ਦਿਖਿਆ ਕਾ ਭਾਉ ਪਿਆਰ, ਗੁਰਮੁਖ ਸੁਣਨਾ ਸਾਚਾ ਨਾਉ। ਜਦ ਚੀਜ਼ ਦਾ ਭੇਤ ਆਇਆ, ਪਤਾ ਲੱਗਿਆ, ਮਾਲਕ ਨੇ ਬਖਸ਼ ਕੀਤੀ, ਜਿਹੜਾ ਸਾਡਾ ਕਾਰਜ ਆ ਸਹਿ ਸੁਭਾਈ ਠੀਕ ਹੋਣ ਲੱਗ ਜੀ। ਕਹਿੰਦਾ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਉਣਾ ਹੈ ਰਾਮ। ਜਦ ਅਸੀਂ ਉਹ ਸ਼ਬਦ ਨੂੰ ਸੁਣਿਆ, ਸਾਡੀ ਮੁਕਤੀ ਹੋ ਗਈ। ਕੀ ਕਹਿੰਦਾ ਮਾਲਕ? ਚੱਲਤੋ ਮਨ ਰਾਖੇ ਅੰਮ੍ਰਿਤ ਚਾਖੇ। ਕਹਿੰਦਾ ਜਦ ਦਸਾਂ ਦਿਸ਼ਾਂ ਭੱਜਿਆ ਫਿਰਦਾ ਸੀਗਾ, ਜੇ ਮਾਤਾ ਦੇ ਗੋਦ ਵਿੱਚ ਬੱਚਾ ਬੈਠ ਕੇ ਉਹਦਾ ਦੁੱਧ ਚੁੰਘਦਾ, ਨਾਲੇ ਮਾਂ ਖੁਸ਼ ਨਾਲੇ ਬੱਚਾ ਖੁਸ਼। ਇਸੇ ਤਰ੍ਹਾਂ ਜਿਹੜਾ ਮਨ ਭੱਜਿਆ ਫਿਰਦਾ ਸੀਗਾ, ਮਾਲਕ ਦੀ ਆਵਾਜ਼ ਸੁਣ ਕੇ ਉਹਦੇ ਵਿੱਚ ਰਸ ਆਇਆ, ਜਿਹਨੂੰ ਕਹਿੰਦਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਪਰਮਗਤ ਮੇਰੀ। ਫਿਰ ਉੱਥੇ ਦਿਨ ਤੇ ਰਾਤ ਲਿਵ ਲੱਗਣ ਲੱਗ ਗਈ, ਹੋਰ ਜਗ੍ਹਾ ਨਹੀਂ ਲੱਗਦੀ ਦਿਨ ਤੇ ਰਾਤ ਲਿਵ, ਜਿਹੜੀ ਅੰਦਰ ਆਵਾਜ਼ ਆ। ਐਨਸ ਭਗਤ ਕਰੇ ਲਿਵ ਲਾਏ, ਨਾਨਕ ਤਿਨ ਕੇ ਲਾਗੇ ਪਾਏ। ਜਿਹੜਾ ਮੰਨਾ ਭੱਜਿਆ ਫਿਰਦੇ ਸੀ ਨਾ ਚਾਰ ਦਸਾਂ ਦੇਸ਼ਾਂ ਦੇ ਵਿੱਚ, ਮਨ ਟਿਕਾਣੇ ਆ ਗਿਆ। ਚੱਲਤੋ ਮਨ ਰਾਖੇ ਅੰਮ੍ਰਿਤ ਚਾਖੇ, ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੇ। ਕਹਿੰਦਾ ਕਿੱਥੋਂ ਮਿਲਿਆ ਰਸ? ਸਤਿਗੁਰ ਦੇ ਮੁਖ ਦੇ ਵਿੱਚੋਂ। ਜਦ ਉਹਦੀ ਸੇਵਾ ਕੀਤੀ, ਉਹਦੀ ਆਵਾਜ਼ ਸੁਣੀ, ਦੇਖਿਆ, ਸ਼ਬਦ ਦੀ ਆਵਾਜ਼ ਸੁਣੀ, ਜਿਹਦਾ ਰੂਪ ਰੰਗ ਨਹੀਂ ਹੈਗਾ, ਭੇਤ ਆ ਗਿਆ। ਸਾਚੇ ਸ਼ਬਦ ਮੁਕਤ ਗਤ ਪਾਏ। ਕਹਿੰਦਾ ਜਿਹੜਾ ਸ਼ਬਦ ਨਾਲ ਉਹਦੇ ਨਾਲ ਮੁਕਤੀ ਹੋਣੀ ਆ। ਨਾਨਕ ਵਿੱਚੋਂ ਆਪ ਗਏ, ਉਹਨੇ ਵਿੱਚੋਂ ਹੰਕਾਰ ਖਤਮ ਕਰਨਾ। ਤਾਂ ਕਿਹਾ ਰਵਨੀ ਰਵੇ ਬੰਧਨ ਨਹੀਂ ਟੁੱਟੇ, ਵਿੱਚ ਹਉਮੈ ਭਰਮ ਨਾ ਜਾਈ। ਸਤਿਗੁਰ ਮਿਲੇ ਤਾਂ ਹਉਮੈ ਟੁੱਟੇ, ਤਾਂ ਕੋ ਲੇਖੇ ਪਾਈ। ਸਤਿਗੁਰ ਕਹਣਾ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਉਹ ਆਵਾਜ਼ ਮਾਲਕ ਦੀ ਜਿਨ੍ਹਾਂ ਨੇ ਹਿਰਦੇ ਵਿੱਚ ਵਸਾ ਲਈ, ਜੋ ਤਿਨ ਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਸਤਿਗੁਰ ਕਿਵੇਂ ਮਿਲਿਆ? ਹਿਰਦੇ ਨਾਮ ਨਹੀਂ ਮਨ ਭੰਗ। ਉਹ ਹਿਰਦੇ ਵਿੱਚ ਨਾਮ, ਫਿਰ ਉਹ ਮਨ ਭੰਗ ਨਹੀਂ ਹੋ ਸਕਦਾ। ਅਨਦਿਨ ਨਾਲ ਪਿਆਰੇ ਸੰਗ, ਹਰ ਵਕਤ ਮਾਲਕ ਨਾਲ ਪਿਆਰ।
ਹਰ ਜੀਵਾ ਰੱਖੋ ਆਪਣੀ ਸਰਣਾਈ। ਸੱਚੇ ਪਾਤਸ਼ਾਹ ਮੈਨੂੰ ਆਹ ਚਰਨਾਂ 'ਚ ਰੱਖ, ਗੁਰ ਪ੍ਰਸਾਦੀ ਹਰ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਬਈ ਨੌ ਨਿਧ ਅੰਮ੍ਰਿਤ ਰਿੱਧੀਆਂ ਸਿੱਧੀਆਂ ਹੈਗੀਆਂ ਇਹ ਤ੍ਰੈ ਗੁਣ ਦੇ ਵਿੱਚ। ਜੇ ਚੀਜ਼ ਦਾ ਭੇਦ ਲੱਗਾ, ਫਿਰ ਸੰਗ ਦੇ ਵਿੱਚ ਆ ਗਿਆ ਨਾ, ਹਰ ਸਿਉ ਰਾਤੀ ਸ਼ਬਦ ਵਿਚਾਰੀ। ਫਿਰ ਰਾਤ ਨੂੰ, ਇਹ ਦਿਨ ਮੈਨੂੰ ਕਹਿੰਦੇ ਇਹ ਰਾਤ ਆ, ਕੋਈ ਚੰਦ ਸੂਰਜ ਲਾਏ ਇੱਥੇ। ਉਹਨੇ ਆਪ ਦਾ ਤਰਨਾ ਜਾਂ ਸ਼ਬਦ ਦੀ ਵਿਚਾਰ ਕੀਤੀ, ਕੋ ਵਰ ਪਾਇਆ ਉਹਨੇ, ਹਰ ਵਰ ਜਿਨ ਪਾਇਆ ਧੰਨ ਨਾਰੀ, ਹਰ ਸਿਉ ਰਾਤੀ ਸ਼ਬਦ ਵਿਚਾਰੀ, ਆਪ ਤਰੇ ਸੰਗਤ ਕੁਲ ਤਾਰੇ, ਸਤਿਗੁਰ ਸੇਵ ਤਤ ਵਿਚਾਰੇ। ਜੇ ਤਤ ਨੂੰ ਵਿਚਾਰ ਲਿਆ, ਪਤਾ ਲੱਗ ਗਿਆ ਵੀ ਇਹ ਜਿਹੜਾ ਸੰਸਾਰ ਆ ਉਹ ਸਭ ਤੋਂ ਬਿਨਾਂ ਨਿਕਲ ਨਹੀਂ ਸਕਦਾ। ਇਹ ਸੰਸਾਰ ਬਿਖ ਬਤ ਅਤ ਪੌਜਲ ਗੁਰ ਸਬਦੀ ਹਰ ਪਾਰ ਲੰਘਾਈ, ਕਿ ਸਭ ਤੋਂ ਬਿਨਾਂ ਨਿਕਲ ਨਹੀਂ ਸਕਦਾ ਹੈਗਾ। ਸ਼ਬਦ ਪ੍ਰਗਟ ਕਿਵੇਂ ਕਰਨਾ? ਬੈਖਰੀ ਬਾਣੀ, ਮੱਧਮਾ ਬਾਣੀ, ਬਸੰਤੀ ਬਾਣੀ, ਪਰਾ ਬਾਣੀ। ਹੁਣ ਬੈਖਰੀ ਬਾਣੀ ਕਹੀ ਹੁੰਦੀ ਆ, ਅਸੀਂ ਦਿਨ ਦੇ ਵਿੱਚ ਤੁਰਦੇ ਫਿਰਦੇ ਕਰਮ ਦੇ ਨਾਲ ਆਪਦੇ ਕੰਨਾਂ ਤੱਕ ਸੀਮਤ ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ। ਮੱਧਮਾ ਅੰਤਰਗਤ, ਮੁਖ ਬੰਦ ਕਰਕੇ ਅੰਦਰ ਬੋਲਣਾ। ਬਸੰਤੀ ਫਿਰ ਕੰਨਾਂ 'ਚ ਬੈਠ ਕੇ ਸੁਣਨਾ ਜਾਂ ਨਾਭੀ 'ਤੇ ਬੈਠ ਕੇ ਸੁਣਨਾ। ਚੌਥੀ ਬਾਣੀ ਪਰਾ ਬਾਣੀ ਆ, ਉਹ ਮਾਲਕ ਦੀ ਆਵਾਜ਼ ਨੂੰ ਲੱਭਣਾ। ਤਾਂ ਹੀ ਮਾਲਕ ਕਹਿੰਦੇ ਆ, ਭਗਤ ਬਸੈ ਜਗ ਜੀਵਨ ਦਾਤਾ, ਮਤ ਗੁਰਮਤਿ ਹਰਿ ਨਿਸਤਾਰੇ, ਮਨ ਸਿਉ ਜੂਝ ਮਰੇ ਪ੍ਰਭ ਪਾਏ, ਮਨ ਸਾ ਮਨੇ ਸਮਾਏ। ਕਹਿੰਦਾ ਜਦ ਅਸੀਂ ਮਨ ਨਾਲ ਲੜਦੇ ਹਾਂ, ਫਿਰ ਸਹਿਜ ਸੁਭਾਈ ਮਾਲਕ ਸਾਡੇ ਤੇ ਕਿਰਪਾ ਕਰ ਦਿੰਦਾ। ਨਾਨਕ ਕਿਰਪਾ ਕਰੇ ਜਗਜੀਵਨ, ਸਹਿਜ ਪਾਏ ਲਿਵ ਲਾਏ। ਕਹਿੰਦੇ ਉਹ ਸੁਣਦਾ ਵਾ, ਉਹ ਪੜ੍ਹਦਾ ਵਾ, ਜਿਹੜਾ ਆਪਦੀ ਸਿਆਣਪ ਛੱਡਦੇ। ਜਿਹੜੇ ਸਿਆਣਪ ਨਹੀਂ ਛੱਡਦੇ ਤੇ ਉਹ ਪਹੁੰਚ ਨਹੀਂ ਸਕਦੇ ਉੱਥੇ। ਕਿਉਂ? ਉਹਦੇ ਹਿਰਦੇ ਵਿੱਚ ਯਾਦ ਨਹੀਂ ਆ ਸਕਦੀ। ਜਬ ਲਗ ਹਿਰਦੇ ਨਾ ਆਵੇ ਯਾਦ। ਇਸ ਤਰ੍ਹਾਂ ਗੁਰੂ ਪਿਆਰਿਓ, ਮਾਲਕ ਕਿਰਪਾ ਕਰਦਾ, ਜਿਹੜਾ ਯੂਟਿਊਬ ਤੇ ਵੀ ਇਹ ਚੜ੍ਹ ਜਾਂਦਾ, ਜਿਸ ਗੁਰੂ ਪਿਆਰੇ ਨੇ ਉਹ ਤੋਂ ਨੰਬਰ ਮਿਲ ਜਾਂਦਾ, 7973026284। Prabh Milne ka chao ਪੰਜਵਾਂ ਬੈਚ ਪਰ ਰਿਹਾ ਤਾਂ ਮੈਂ ਭਾਈ ਸਾਹਿਬ ਨਾਲ 14 ਸਾਲ ਦੇ ਕਰੀਬ ਹੀ ਹਾਂ, 99 ਤੋਂ। ਪਰ 13-14 ਸਾਲ ਭਾਈ ਸਾਹਿਬ ਨਾਲ ਗੁਜ਼ਾਰੇ, 2 ਸਾਲ ਇਕੱਠੇ ਮੋਗੇ ਵੀ ਰਹੇ ਹਾਂ। ਜੋ ਸਿੱਖਿਆਰਥੀ ਦਾ ਬਣ ਕੇ ਗਿਆ ਸੀ, ਉਹ ਮੇਰਾ 518 ਨੰਬਰ ਆ। ਜਿਨ੍ਹਾਂ ਨੇ ਉਹਨਾਂ ਨੇ ਤਰੀਕਾ ਦੱਸਿਆ ਭਾਈ ਸੇਵਾ ਸਿੰਘ ਤਲਵਾਰ ਨੇ। ਫਿਰ ਉਹ 2012 ਦੇ ਵਿੱਚ 6 ਦਸੰਬਰ ਨੂੰ ਚਲੇ ਗਏ ਸੀ। ਇਸ ਤਰ੍ਹਾਂ ਆਪਾਂ ਉਹਨਾਂ ਦਾ ਹੀ ਜਿਹੜਾ ਹੈਗਾ ਪਹਿਲਾਂ ਬਾਣੀ ਪੜ੍ਹਦੇ ਸੀਗੇ, ਜੋ ਉਹਨੇ ਤਰੀਕਾ ਦੱਸਿਆ ਉਸੇ ਤਰੀਕੇ ਨਾਲ ਹੀ ਪਤਾ ਲੱਗਿਆ ਨਹੀਂ ਕੁਛ ਨਹੀਂ ਭੇਤ ਸੀਗਾ। ਬਾਣੀ ਪੜ੍ਹਨ ਤੱਕ ਸੀਮਿਤ ਸੀਗੇ, ਪਰ ਅੱਜ ਉਸ ਦਾ ਪਤਾ ਲੱਗ ਗਿਆ ਵੀ ਗਾਵੋ ਗਾਵੋ ਕਾਮਣੀ ਵਿਵੇਕ ਵਿਚਾਰ, ਹਮਰੇ ਘਰ ਆਇਆ ਜਗਜੀਵਨ ਪਤਾਰ। ਮਾਲਕ ਸਾਡੇ ਅੰਦਰ ਆ, ਹਿਰਦੇ ਵਿੱਚ ਵਸਿਆ ਆ, ਉਹਨੂੰ ਸੁਣਨਾ ਮਾਲਕ ਦੀ ਦਾਤ ਜੋ ਜਬ ਲਗ ਹਿਰਦੇ ਨਾ ਆਵੇ ਯਾਦ, ਇਹ ਹਿਰਦੇ ਵਸਾਉਣਾ ਨੂੰ ਗੱਲਾਂ ਨਾਲ ਨਹੀਂ ਮਿਲਦਾ, ਪਿਆਰ ਨਾਲ ਜਿਹੜੇ ਜੁਗਤੀਆਂ ਇਸ ਤਰ੍ਹਾਂ ਮਿਲਦਾ। ਮਾਲਕ ਕਿਰਪਾ ਕਰੇ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।